ਹਾਂਜੀ, ਸਤਿ ਸ਼੍ਰੀ ਅਕਾਲ। ਸੁਬਹ ਸੁਬਹ ਚਾਹ ਪੀ ਲਈ ਆਪਾਂ ਤੇ ਹੁਣ ਬਣ ਰਹੇ ਆ ਪਰੌਂਠੇ ਮੂਲੀਆਂ ਵਾਲੇ। ਕਰ ਰਹੀ ਹੈ ਵੇਟ। ਇਹ ਵੀ ਤਿਆਰੀ ਹੈ ਪਰੌਂਠੇ ਖਾਣ ਦੀ?
ਜਮਾਂ ਪੱਕੀ।
ਹਾਂ, ਬੀਬੀ ਕਹਿੰਦੀ ਜਮਾਂ ਪੱਕੀ ਤਿਆਰੀ ਹੈ ਪਰੌਂਠੇ ਖਾਣ ਦੀ। ਤੇ ਬਣਾਉਣੇ ਆਪਾਂ ਮੂਲੀਆਂ, ਪਿਆਜ਼, ਹੋਰ ਕੀ ਪਾਇਆ ਵਿੱਚ? ਆਲੂ, ਮੇਥੀ, ਮੂਲੀ, ਪਿਆਜ਼, ਮੇਥੀ। ਖਾਣੇ ਆ ਫਿਰ ਆਪਾਂ। ਅੱਜ ਵੀ ਨੇ ਖਾਣੇ ਜੀ।
ਮੈਂ 2 ਮਿੰਟ ਹੋ ਗਏ, 5 ਮਿੰਟ ਤੱਕ ਹੀ ਬੈਠਾ, ਮੈਂ ਤਾਂ ਵੀ ਬੈਠੇ ਜਮਾ ਨਹੀਂ ਛੂਟੇ ਨਹੀਂ ਆਉਂਦੀ ਫ੍ਰੀ ਦੇ।
ਕਿਵੇਂ?
ਬਲੱਡ ਨਹੀਂ ਚੈੱਕ ਕਰਾਉਣਾ।
ਅੱਛਾ, ਤੁਸੀਂ ਟਿੱਪਣੀ ਕਰੋ ਭਾਪੇ ਬਾਰੇ। ਬੀਬੀ, ਕਿਵੇਂ ਹੈ? ਫਰਕ ਅੱਗੇ ਨਾਲੋਂ?
ਅੱਗੇ ਨਾਲੋਂ ਫਰਕ ਹੈ।
ਆ ਬੋਲੀ ਜਾਂਦਾ। ਕਿਵੇਂ?
ਕਹਿੰਦੇ ਬੰਦ ਕਰ ਦੇ।
ਚਲ ਵੇਖੀ ਜਾਂਦਾ ਜਵਾਕ। ਹਾਂ, ਕੀ ਟਿੱਪਣੀ ਕਰਨਾ ਚਾਹੋਗੇ ਡਾਕਟਰ ਸਾਹਿਬ ਤੁਸੀਂ?
ਡਾਕਟਰ ਨੇ ਨਾ ਹੀ ਰੱਖਤਾ।
ਹਾਂ, ਤੁਸੀਂ ਮੈਡੀਸਨ ਦਿੱਤੀ ਤਾਂ ਸੀਗੀ, ਦੱਸੋ ਕਿੰਨੇ ਵਜੇ ਦਿੱਤੀ ਹੈ? 4 ਵਜੇ ਖਾਣਾ ਖਾਣ ਤੋਂ ਬਾਅਦ?
4 ਵਜੇ ਗੋਲੀ ਦਿੱਤੀ ਹੈ। ਉਦੋਂ ਬਾਅਦ ਘਿਓ ਵੀ ਖਾਧਾ, ਪਹਿਲਾਂ ਵੀ ਘਿਓ ਖਵਾਇਆ ਸੀ, ਮਗਰੋਂ।
ਸਿਓ ਕਿਵੇਂ ਖਵਾਉਣਾ ਹੈ? ਨਮਕ ਲਾ ਕੇ?
ਨਾ, ਨਮਕ ਲਾ ਕੇ।
ਅੱਛਾ, ਜ਼ਿਆਦਾ ਨਮਕ ਲਾਵਾਂਗੇ ਤਾਂ ਬਲੱਡ ਵੱਧ ਸਕਦਾ ਹੈ? ਹੈਂ?
ਵਧੂਗਾ ਹੀ, ਜੇ ਜ਼ਿਆਦਾ ਖਵਾਵਾਂਗੇ ਤਾਂ।
ਤੂੰ ਆਪ ਹੀ ਦੱਸੀ ਬੀਬੀ ਵੀ ਐ ਨਮਕ ਦੇਣਾ, ਐ ਸੇਬ ਤੇ ਲਾ ਕੇ, ਐ ਖੀਰੇ ਤੇ ਲਾ ਕੇ। ਉਹ ਤੂੰ ਦੱਸੀ ਜਾਂਦੀ ਸੀ ਨਾ। ਨਾ ਤੂੰ ਕਹਿੰਦੀ ਬੀਬੀ ਇੱਕ ਅੱਧਾ ਪੈਗ ਲਵਾ ਦੇ ਤੇਰੇ ਭਾਪੇ ਨੂੰ, ਕਹੀ ਜਾਂਦੀ ਸੀ।
ਕੱਲ੍ਹ ਆਖਿਆ ਸੀ, ਉਹਦਾ ਜੀ ਘਟੀ ਜਾਂਦਾ ਸੀ। ਮੈਂ ਕਿਹਾ ਪੀ ਲੈਣ ਦੇ ਘੁੱਟ। ਘੁੱਟ ਪੀ ਕੇ ਤੇ ਰੋਟੀ ਖਾ ਲਈ।
ਲਾਇਆ ਸੀ ਕੱਲ੍ਹ ਇੱਕ ਨੇ?
ਲਾਇਆ ਸੀ ਮੈਂ।
ਅੱਛਾ।
ਕੋਨੀ ਭਾਈ ਨਹੀਂ ਲਾਇਆ ਗਾ। ਫਿਰ ਬੜਾ ਪੀਤੀ ਤਾਂ ਨਹੀਂ ਸੀ ਬੰਬਾ ਕੱਲ੍ਹ? ਨਹੀਂ ਪੀਤੀ।
ਚੋਰੀਆਂ ਲਾ ਲਿਆ ਉਹਨਾਂ ਨੇ।
ਨਹੀਂ ਪੀਤੀ। ਬੜਾ ਫਿਰ ਸੋਈ ਤਾਂ।
ਹੈਂ?
ਨਹੀਂ ਪੀਤੀ।
ਸੋਈ ਤਾਂ ਫਿਰਦਾ ਸੀ ਉਹ ਪਾਪਾ, ਹੈਂ?
ਨਹੀਂ ਪੀਤੀ ਨਹੀਂ।
ਚਲੋ ਜੀ, ਫਰਕ ਪੈ ਗਿਆ ਅੱਗੇ ਨਾਲੋਂ ਤਾਂ ਬਹੁਤ ਜ਼ਿਆਦਾ ਪਾਪਾ ਜੀ ਦਾ।
ਦੇ ਦੀ ਚਾਰ ਲੈ ਗਈ ਉਹਦੇ ਕੋਲੇ। ਇੱਥੇ ਦਾ ਇਹ ਲਾਹ ਲਓ ਕੱਪੜੇ ਇੱਕ ਵਾਰੀ, ਜਦੋਂ ਆ ਜੇ ਨਾ ਫਸ ਜੇ।
ਤੇ ਜੇ ਤੁਸੀਂ ਉਹੀ 700 ਰੁਪਏ ਮਹੀਨੇ ਦੀ ਦਵਾਈ ਖਾਈ, ਉਹੀ ਖਾਈ ਜਾਂਦੇ ਤੇ ਫਿਰ ਲੋੜ ਹੀ ਨਹੀਂ ਪੈਂਦੀ ਸੀਗੀ।
ਮੈਂ ਖਾਈ ਜਾਂਦਾ, ਹੋਰ ਕੀ ਜਾਂਦਾ।
ਕਿੱਥੇ ਖਾਂਦਾ ਸੀ? ਖਾਂਦਾ ਤਾਂ ਨਹੀਂ, ਬਾਬੇ ਨੂੰ ਕਿਉਂ ਪਹੁੰਚਦੇ?
ਉਹਦਾ ਨਹੀਂ, ਮੈਨੂੰ ਮੇਰੇ ਸਿਰ 'ਚ ਨੁਕਸ ਹੈ, ਮਾਰੀ ਜਾਂਦੇ ਆ।
ਸਿਰ 'ਚ ਹੁਣ ਕਿਵੇਂ ਨੁਕਸ ਹਟ ਗਿਆ?
ਫਰਕ ਪਈ ਜਾਂਦਾ ਵੀ ਗੋਲੀ ਖਾਈ ਜਾ, ਤੂੰ ਦਵਾਈ ਲਈ ਜਾ।
ਬੀਬੀ, ਆ ਡੰਡਾ ਨਾਲ ਲੈ ਕੇ ਆਈ ਆਂ ਕੁੱਟਣ ਵਾਸਤੇ, ਜੇ ਬੋਲਿਆ ਤਾਂ। ਡੰਡਾ ਨਾਲ ਆ ਬੀਬੀ ਕੋਲੇ ਕੁੱਟਣ ਵਾਸਤੇ।
ਹਲੋ ਪਾਪਾ ਜੀ।
ਹੈਂ? ਐ ਤਾਂ ਲੱਤਾਂ ਲੁੱਤਾਂ ਮੰਡਦੀ ਆ ਬੀਬੀ ਹਾਂਜੀ।
ਸਵੇਰੇ ਪੈਨਸ਼ਨ ਮਿਲਣੀ ਐ। ਤਾਂ ਮੰਡਦੀ ਆ।
ਪਾਪਾ, ਸੱਚੀ ਗੱਲ ਆ ਗਈ। ਅਖੇ ਸਵੇਰੇ ਪੈਨਸ਼ਨ ਮਿਲਣੀ।
ਲੈ ਨਹੀਂ ਜਾਂਦਾ, ਮੈਂ ਆਪਦੀ ਮਰਜ਼ੀ ਨਾਲ ਲੈ ਆਇਆ ਕਰੂੰਗਾ।
ਮੈਂ ਆਪਦੀ ਮਰਜ਼ੀ ਨਾਲ ਲਿਆਉਂਗੀ ਜਾ ਕੇ।
ਲੈ।
ਸਾਰੇ ਕਢਾ ਕੇ ਲਿਆਉਂ ਨਾਲੇ।
ਪੈਨਸ਼ਨ ਮਿਲਣੀ ਆ ਕਹਿੰਦੀ ਬੀਬੀ ਕਹਿੰਦੀ। ਹੈਂ? ਲੱਤਾਂ ਹੈਂ?
ਬੋਲੀ ਗਏ, ਮੈਂ ਨਹੀਂ।
ਕੀ ਆ?
ਆਪਦੇ ਪੈਰੀਂ ਆਪ ਕੁਹਾੜਾ ਮਾਰੂਗੀ।
ਅਖੇ ਲੈ, ਬੋਲੀ ਜਾਵੇ ਜਿਹੜਾ ਕੋਈ ਬੋਲਦੀ ਆ।
ਮੈਂ ਤਾਂ ਮੈਂ ਤਾਂ ਮੰਡਦੀ ਆ, ਸਵੇਰੇ ਪੈਨਸ਼ਨ ਮਿਲਣੀ ਐ।
ਅੱਗੇ ਪੈਨਸ਼ਨ ਤੂੰ ਲਿਆਉਣੀ ਆ?
ਤੇ ਕੀ ਮੈਂ ਦੇ ਆਉਂਗੀ।
ਲੈ, ਮੈਨੂੰ ਕੀ ਆ? ਮੈਂ ਤਾਂ ਭਾਲਦਾ ਇਹ ਗੱਲਾਂ।
ਤੇ ਪਾਪੇ ਨੂੰ ਕੀ ਆ, ਪਾਪਾ ਲਿਆਊਗਾ।
ਤੇ ਪਾਪਾ ਹੀ ਲਿਆਊਗਾ ਫਿਰ।
ਆ ਤੇ ਬੈਗ ਜੇ ਚ ਪਾ ਕੇ ਨਾ ਵੀ।
ਛੇੜੀ ਜਾਂਦੀ ਆ। ਮੈਂ ਕਿਤੋਂ ਜਾਂਦੀ, ਮੈਂ ਤੁਰਿਆ ਹੀ ਨਹੀਂ ਜਾਂਦਾ।
ਮੈਂ ਵੀ ਲੱਤਾਂ ਮੰਡਦਾ ਹੈ। ਇਹ ਵੀ, ਮੈਂ ਵੀ ਪਾਪਾ ਲੱਤਾਂ ਮੰਡਦਾ।
ਮੈਂ ਤਾਂ ਪਹਿਲਾਂ ਹੀ ਸੇਵਾ ਕਰਦੇ, ਲੱਤ ਲੜਾਈ, ਸਾਰਾ ਕਰਦਾ ਸੀ। ਲੈ ਤਾਂ ਪਹਿਲੇ ਦਿਨ ਹੀ ਕਰਦਾ ਮੈਂ ਤਾਂ।
ਨਹੀਂ, ਲੱਤਾਂ ਤੁਹਾਡੀਆਂ ਕਾਹਦੇ ਵਾਸਤੇ ਮੰਡੀਆਂ ਦਾ ਕੋਈ?
ਲੱਤੜਦਾ ਉਹ ਪਹਿਲਾਂ ਹੀ ਲੱਤੜਦਾ ਸੀ।
ਕੋਈ ਪੈਸਾ ਪੂਸਾ ਦਾ ਹਿਸਾਬ ਕਿਤਾਬ ਤਾਂ ਨਹੀਂ ਕਰੀ ਬੈਠੇ?
ਨਾ, ਲੱਤੜਦਾ ਪੈਸਾ ਕਾਹਦਾ, ਉਹ ਵਿਚਾਰਾ ਊਂ ਹੀ ਚੰਗਾ ਹੈ।
ਕਿ ਸੱਜਰੀ ਜ਼ਮੀਨ ਲਵਾਈ ਹੈ ਨਾ?
ਜ਼ਮੀਨ ਨਾ ਥੋੜ੍ਹਾ ਆ, ਜ਼ਮੀਨ ਅੱਜ ਦਾ, ਇਹ ਪਹਿਲਾਂ ਹੀ ਲੱਤੜਦਾ, ਮੈਂ ਜਮਾ ਢਿੱਲਾ ਮੈਂ।
ਓਏ, ਆ ਡੈਡੀ ਦੀ ਵੀ ਮੰਡਦਿਆ ਕਰੇਂਗਾ ਕਿ ਨਹੀਂ? ਕਿ ਤੋੜੇਗਾ? ਅੱਜ ਚਾਕੀ ਮੈਂ।
ਹਾਂ।
ਡੈਡੀ ਦੀ ਮੰਡਦਿਆ ਕਰੇਂਗਾ ਕਿ ਤੋੜੇਗਾ?
ਜਦੋਂ ਉਮਰ ਆ ਗਈ ਮੰਡ ਦਾਂਗੇ।
ਜਦੋਂ ਉਮਰ ਆ।
ਜੋ ਉਮਰ ਹੋ ਗਈ ਡੈਡੀ ਦੀ ਵੰਡਣ ਵਾਲੀ, ਉਦੋਂ ਵੰਡ ਦੂੰਗਾ।
ਅੱਛਾ।
ਵੀ ਹੁਣ ਤਾਂ ਸੁੱਖ ਨਾਲ ਤੁਰਿਆ ਫਿਰਦਾ ਡੈਡੀ। ਸਹੀ ਗੱਲ ਹੈ ਫਿਰ।
ਮੈਨੂੰ
ਇਹ ਸਾਰੀ ਗੱਲ ਸਮਝ, ਬਹੁਤ ਸਿਆਣਾ ਬੱਚਾ। ਉਹ ਸਿਆਣਾ ਬੱਚਾ ਸਾਰੀ ਗੱਲ ਸਮਝਦਾ।
ਮੈਨੂੰ ਤਾਂ ਲੀ ਕੂਪਰ ਦੇ ਬੂਟ ਪਵਾਊਗਾ। ਅੱਜ ਦਾ ਮੁਸ਼ਕਿਲ ਐ ਤਾਂ ਪੁੱਤ, ਉਨੀ ਕੁ ਮੈਂ ਵੀ ਰੱਖ ਰੱਖੀ ਆਪਦੀ। ਪਰ ਸਵੰਡਰੀ ਨਵੇਂ ਤੈਨੂੰ ਕੋਈ ਚੱਕਰ ਹੀ ਨਹੀਂਗਾ।
ਕੀ ਹੋ ਗਿਆ?
ਸਾਨੂੰ ਮਾਂ ਪੁੱਤਾਂ ਦਾ ਲਾਲਚ
ਇਹ ਗੱਲਾਂ ਕਿਉਂ ਕਰਦੇ ਨੇ? ਹੋਰ ਗੱਲ ਕਰ ਲਿਆ ਕਰੋ।
ਹੈਂ?
ਕੀ? ਕੀ ਹੋ ਗਿਆ?